ਇੰਡੀਆ ਤੋਂ ਵਾਪਸ ਜਾਂਦੇ ਹੀ ਪੁਤਿਨ ਦੁਆਰਾ ਜਾਂ ਕਹਿ ਲਓ ਰਸ਼ੀਆ ਦੁਆਰਾ ਯੂਕਰੇਨ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਗਿਆ। ਸੱਤ ਸੌ ਦੇ ਕਰੀਬ ਇਹ ਸਟ੍ਰਾਈਕ ਕੀਤੀਆਂ ਗਈਆਂ, ਜਿਹਦੇ ਵਿੱਚੋਂ ਛੇ ਸੌ ਪੰਜਾਹ ਦੇ ਕਰੀਬ ਡਰੋਨ ਸੀਗੇ, ਪੰਜਾਹ ਦੇ ਕਰੀਬ ਜਿਹੜੀਆਂ ਮਿਜ਼ਾਈਲਾਂ ਸੀਗੀਆਂ, ਜਿਹਦੇ ਨਾਲ ਇਹ ਹਮਲੇ ਕੀਤੇ ਗਏ। ਉਨੱਤੀ ਜਗ੍ਹਾ ਦੇ ਉੱਤੇ ਹਮਲੇ ਕੀਤੇ ਗਏ। ਇਹ ਬਹੁਤ ਵੱਡਾ ਹਮਲਾ ਆ, ਬਹੁਤ ਸਾਰੇ ਨੁਕਸਾਨ ਕੀਤੇ ਆ ਉੱਥੇ ਯੂਕਰੇਨ ਦੇ ਵਿੱਚ। ਹਾਲਾਂਕਿ ਯੂਕਰੇਨ ਦਾ ਕਹਿਣਾ ਉਹਨਾਂ ਨੇ ਬਹੁਤ ਸਾਰੀਆਂ ਮਿਜ਼ਾਈਲਸ ਤੇ ਡਰੋਨ ਜਿਹੜੇ ਸੀਗੇ ਉਹ ਹਵਾ 'ਚ ਹੀ ਨਸ਼ਟ ਕਰ ਦਿੱਤੇ, ਫਿਰ ਵੀ ਬਹੁਤ ਜਾ ਕੇ ਡਰੋਨਸ ਤੇ ਮਿਜ਼ਾਈਲ ਉਹਨਾਂ ਦੇ ਇੱਥੇ ਹਿੱਟ ਹੋਏ ਆ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਆ। ਜ਼ਿਆਦਾਤਰ ਜਿਹੜੇ ਇਹ ਮਿਜ਼ਾਈਲ ਤੇ ਡਰੋਨ ਸੀਗੇ, ਉਹਨਾਂ ਨੇ ਜਿਹੜੇ ਐਨਰਜੀ ਸੈਕਟਰ ਸੀਗੇ ਯੂਕਰੇਨ ਦੇ, ਬਿਜਲੀ ਘਰ ਸੀਗੇ ਜਾਂ ਰੇਲਵੇ ਸਟੇਸ਼ਨ ਸੀਗੇ, ਇਸ ਤਰ੍ਹਾਂ ਜਿਹੜੇ ਪਬਲਿਕ ਸੈਕਟਰ ਸੀਗੇ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ, ਕਿਉਂਕਿ ਜਿਹੜਾ ਇਹ ਐਨਰਜੀ ਸੈਕਟਰ ਆ ਉਹਦੀ ਆਉਣ ਵਾਲੇ ਸਮੇਂ ਦੇ ਵਿੱਚ ਯੂਕਰੇਨ ਦੇ ਵਿੱਚ ਬਹੁਤ ਲੋੜ ਆ, ਕਿਉਂਕਿ ਉੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਆ। ਸੋ ਕਮਰਿਆਂ ਨੂੰ ਗਰਮ ਕਰਨ ਦੇ ਲਈ, ਹੀਟ ਦੇ ਲਈ ਹੀ ਇਹ ਐਨਰਜੀ ਸੈਕਟਰ, ਬਿਜਲੀ ਘਰ ਜਿਹੜੇ ਸੀਗੇ ਉਹਨਾਂ ਦੀ ਬਹੁਤ ਜ਼ਰੂਰਤ ਸੀਗੀ। ਸੋ ਉਹਨਾਂ ਨੂੰ ਤਬਾਹ ਕਰਕੇ ਇੱਕ ਤਰ੍ਹਾਂ ਦੇ ਨਾਲ ਉੱਥੇ ਹਾਲਾਤ ਹੋਰ ਹੀ ਸਖਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਰਸ਼ੀਆ ਦੁਆਰਾ। ਦੂਸਰਾ ਜਿਹੜਾ ਇਹ ਯੂਕਰੇਨ ਦਾ ਜ਼ੇਲੈਂਸਕੀ ਆ, ਉਹ ਅਗਲੇ ਮਹੀਨੇ ਹੋ ਸਕਦਾ ਹੈ, ਜਿੱਦਾਂ ਕਿ ਖਬਰਾਂ ਆ ਰਹੀਆਂ, ਇੰਡੀਆ ਆ ਸਕਦਾ ਹੈ। ਹਾਂਜੀ, ਇੱਕ ਪਾਸੇ ਜਿਹੜੇ ਦੋ ਦੇਸ਼ਾਂ ਦੀ ਲੜਾਈ ਲੱਗੀ ਆ, ਦੋਨੋਂ ਹੀ ਦੁਸ਼ਮਣ ਆ, ਰਸ਼ੀਆ ਤੇ ਯੂਕਰੇਨ। ਪਹਿਲਾਂ ਹੁਣ ਇਹ ਰਸ਼ੀਆ ਵਾਲੇ ਪੁਤਿਨ ਦੋ ਦਿਨ ਦੇ ਦੌਰੇ ਤੇ ਆ ਕੇ ਗਏ ਆ ਇੰਡੀਆ ਚਾਰ ਤੇ ਪੰਜ ਦਸੰਬਰ ਨੂੰ। ਸੋ ਉਹਦੇ ਇੰਡੀਆ ਉੱਤੇ ਕੀ ਪ੍ਰਭਾਵ ਪਊਗੇ ਤੇ ਜਿਹੜੀ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਵਾਰ ਆ ਉਹਦੇ ਵਿੱਚ ਕਿੱਥੋਂ ਤੱਕ ਹਾਲਾਤ ਗਏ ਆ ਤੇ ਕਿਹੜੀ ਇੱਕ ਸਿਟੀ ਨਵੀਂ ਰਸ਼ੀਆ ਨੇ ਜਿੱਤ ਲਈ ਆ ਜਿਹੜੀ ਕਿ ਯੂਕਰੇਨ ਲਈ ਬਹੁਤ ਹੀ ਮਹੱਤਵਪੂਰਨ ਸੀਗੀ, ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਆ ਅੱਜ। ਪੁਤਿਨ ਦੇ ਇੰਡੀਆ ਆਉਣ ਤੋਂ ਪਹਿਲਾਂ ਹੀ ਪੁਤਿਨ ਨੇ ਇੱਕ ਮੀਟਿੰਗ ਕੀਤੀ ਸੀਗੀ ਯੂਐਸ ਜਿਹੜੀ ਪੀਸ ਟਾਕ ਟੀਮ ਆ, ਜਿਹੜੀ ਟਰੰਪ ਨੇ ਹੀ ਬਣਾਈ ਆ, ਜਿਹਦੇ ਵਿੱਚ ਸਟੀਵ ਵਿਟਕੋਫ ਤੇ ਉਹਦੀ ਅਗਵਾਈ ਦੇ ਵਿੱਚ ਇਹਨੇ ਪੂਰੀ ਉੱਥੇ ਮੀਟਿੰਗ ਵਗੈਰਾ ਵੀ ਕੀਤੀ ਸੀਗੀ। ਮਾਸਕੋ ਦੇ ਵਿੱਚ ਹੀ ਇਹਨਾਂ ਨੇ ਪੂਰੇ ਆਪਣੇ ਪਲਾਨ ਦੱਸੇ ਸੀਗੇ ਕਿਸ ਤਰ੍ਹਾਂ ਯੂਕਰੇਨ ਤੇ ਰਸ਼ੀਆ ਤੁਹਾਡੀ ਜਿਹੜੀ ਆ ਉਹ ਪੀਸ ਜਿਹੜੀ ਆ ਉਹ ਹੋ ਸਕਦੀ ਆ, ਲੜਾਈ ਰੁਕ ਸਕਦੀ ਆ। ਇਹਦੇ ਵਿੱਚ ਜਿਹੜੀ ਇਹ ਟੀਮ ਸੀਗੀ ਉਹਨੇ ਵੀ ਦੱਸਿਆ ਸੀ ਯੂ ਐਸ ਏ ਵਾਲੀ ਨੇ, ਤੇ ਇਧਰੋਂ ਜਿਹੜਾ ਪੁਤਿਨ ਸੀਗਾ ਉਹ ਵੀ ਆਪਣੇ ਬੰਦੇ ਬੰਦੇ ਨਾਲ ਲੈ ਕੇ ਬੈਠਾ ਸੀ, ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਰਹੀ ਸੀਗੀ। ਇਸੇ ਹੀ ਦੌਰਾਨ ਇਹ ਜਦੋਂ ਇੰਡੀਆ ਆਉਂਦੇ ਆ ਪੁਤਿਨ ਤੇ ਉਹਦੇ ਨਾਲ ਜਿੰਨਾ ਵੀ ਪੂਰਾ ਅਮਲਾ ਲੈ ਕੇ ਇੱਥੇ ਆਉਂਦਾ ਆ, ਉਹ ਪਿੱਛੋਂ ਹੀ ਜਿਹੜਾ ਯੂਕਰੇਨ ਆ ਉਹ ਬਹੁਤ ਵੱਡਾ ਹਮਲਾ ਕਰ ਦਿੰਦਾ ਆ ਇਹ ਰਸ਼ੀਆ ਦੀ ਇੱਕ ਰਿਫਾਈਨਰੀ ਦੇ ਉੱਤੇ, ਰਿਆਜ਼ਾਨ ਤੇਲ ਰਿਫਾਈਨਰੀ, ਜੋ ਕਿ ਬਹੁਤ ਵੱਡੀ ਇੱਕ ਰਿਫਾਈਨਰੀ ਆ ਰਸ਼ੀਆ ਦੀ। ਤੇ ਯੂਕਰੇਨ ਨੂੰ ਵੀ ਪਤਾ ਹੈ ਕਿ ਰਸ਼ੀਆ ਜੇਕਰ ਹਾਲੇ ਤੇ ਵੀ ਟਿਕਿਆ ਹੋਇਆ ਇਸ ਲੜਾਈ ਦੇ ਵਿੱਚ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਜਿਹੜੀ ਉਹ ਐਨਰਜੀ ਜਾਂ ਉਹ ਤੇਲ ਆ, ਇਸ ਲਈ ਹੀ ਜਿਹੜੇ ਉਹ ਰਿਫਾਈਨਰੀ ਆ ਇਹਨਾਂ ਦੀਆਂ ਉਹਨੂੰ ਹੀ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਯੂਕਰੇਨ ਵਾਲੇ। ਸੋ ਇਹਦੇ ਨਾਲ ਹੀ ਪੁਤਿਨ ਕਹਿ ਸਕਦੇ ਆ ਇੱਕ ਤਰ੍ਹਾਂ ਨਾਲ ਹੋਰ ਖਿੱਝ ਗਿਆ। ਇੱਕ ਪਾਸੇ ਪੀਸ ਟਾਕ ਚੱਲ ਰਹੀ ਸੀਗੀ, ਇਸੇ ਲਈ ਹੀ ਪੁਤਿਨ ਨੇ ਜਾਂਦੇ ਸਾਰ ਹੀ ਇੱਥੋਂ ਇੰਡੀਆ ਤੋਂ ਹੀ ਤੇ ਉਹਨੇ ਇਹ ਸੱਤ ਸੌ ਦੇ ਏਅਰ ਸਟ੍ਰਾਈਕ ਕੀਤੀਆਂ। ਸਾਰਾ ਏਰੀਆ ਨੇ ਪੂਰੇ ਜਿਹੜੇ ਇਹ ਸਟ੍ਰਾਈਕ ਕਰ ਕਰਕੇ ਉਨੱਤੀ ਜਗ੍ਹਾ ਦੇ ਉੱਤੇ ਮਿਜ਼ਾਈਲਾਂ ਤੇ ਡਰੋਨ ਦੇ ਨਾਲ ਇੱਕ ਵਾਰੀ ਪੂਰਾ ਤਹਿਲਕਾ ਮਚਾ ਦਿੱਤਾ। ਸੱਤ ਸੌ ਦੇ ਕਰੀਬ ਜਿਹੜੀ ਏਅਰ ਸਟ੍ਰਾਈਕ ਕੀਤੀ ਰਸ਼ੀਆ ਨੇ, ਉਹਦੇ ਵਿੱਚ ਇੱਕ ਮਿਜ਼ਾਈਲ ਇਹਨਾਂ ਨੇ ਆਪਣੇ ਹੀ ਸ਼ਹਿਰ ਦੇ ਉੱਤੇ ਵੀ ਸਿੱਟ ਲਈ ਆ। ਨਾਮ ਆ ਸ਼ਹਿਰ ਦਾ ਜੀ ਬੈਲਗੋਰੋਡ। ਹਾਂਜੀ, ਇਹ ਰਸ਼ੀਆ ਦਾ ਹੀ ਸ਼ਹਿਰ ਸੀਗਾ। ਇਹ ਬੰਬ ਫਿਲਹਾਲ ਜ਼ਿਆਦਾ ਫਟਿਆ ਨਹੀਂਗਾ, ਕਹਿੰਦੇ ਇਹਦੇ ਵਿੱਚ ਵਿਸਫੋਟ ਜਿਹੜਾ ਉਸ ਲੈਵਲ ਤੇ ਨਹੀਂ ਹੋਇਆ, ਪਰ ਹੋਇਆ ਜ਼ਰੂਰ ਆ। ਪਰ ਰਸ਼ੀਆ ਵਾਲੇ ਕਹਿੰਦੇ ਆ ਕਿ ਸਾਡਾ ਇਹਦੇ ਵਿੱਚ ਬਾਹਲਾ ਕੋਈ ਨੁਕਸਾਨ ਨਹੀਂ ਹੋਇਆ। ਆਪਣਾ ਨੁਕਸਾਨ ਕੋਈ ਦੱਸਦਾ ਨਹੀਂ ਹੁੰਦਾ, ਹੋ ਸਕਦਾ ਹੋਇਆ ਵੀ ਹੋਵੇ। ਰਸ਼ੀਆ ਨੇ ਯੂਕਰੇਨ ਦੇ ਉੱਤੇ ਜਿਹੜੇ ਹਮਲੇ ਆ ਉਹ ਪਿਛਲੇ ਕੁਝ ਕੁ ਮਹੀਨਿਆਂ ਤੋਂ ਬਹੁਤ ਜ਼ਿਆਦਾ ਵਧਾਏ ਹੋਏ ਆ। ਜਦੋਂ ਦੀ ਇਹ ਅਲਾਸਕਾ ਦੇ ਵਿੱਚ ਟਰੰਪ ਤੇ ਪੁਤਿਨ ਦੀ ਜਿਹੜੀ ਗੱਲਬਾਤ ਹੋਈ ਸੀਗੀ, ਉਹ ਸਿਰੇ ਤਾਂ ਨਹੀਂ ਚੜੀ ਸੀਗੀ, ਉਸ ਤੋਂ ਬਾਅਦ ਹੀ ਪੁਤਿਨ ਨੇ ਜਿਹੜੇ ਹਮਲੇ ਸੀਗੇ ਯੂਕਰੇਨ ਦੇ ਉੱਤੇ ਹੋਰ ਡਬਲ ਟ੍ਰਿਪਲ ਕਰ ਦਿੱਤੇ ਆ। ਇੱਥੇ ਇਸ ਵੇਲੇ ਜਿਹੜਾ ਯੂਕਰੇਨ ਦੇ ਵਿੱਚ ਜਿਹੜੇ ਡਰੋਨਸ ਦੇ ਨਾਲ ਹਮਲੇ ਉਹਨੇ ਬਹੁਤ ਜ਼ਿਆਦਾ ਕੀਤੇ ਆ। ਡਰੋਨ ਤੋਂ ਬਚਣ ਦੇ ਲਈ ਹੀ ਯੂਕਰੇਨ ਨੇ ਪੂਰੀ ਸਿਟੀ ਜਿਹੜੇ ਆਪਣੇ ਵਿੱਚ ਉਹਨਾਂ ਦੇ ਹੈਗੀਆਂ ਯੂਕਰੇਨ ਦੇ ਵਿੱਚ, ਉਹਨਾਂ ਦੇ ਜਿਹੜੀਆਂ ਸੜਕਾਂ, ਉਹਨਾਂ ਦੇ ਉੱਤੇ ਇਦਾਂ ਦੇ ਨੈੱਟ ਨੂੰ ਟਪਾਏ। ਪੂਰੀਆਂ ਨਿਊਜ਼ ਜਾਂ ਇਸ ਤਰ੍ਹਾਂ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੋਣੀਆਂ ਕਿ ਡਰੋਨ ਇਹਦੇ ਵਿੱਚ ਹੀ ਫਸ ਜਾਊਗਾ ਜਾਂ ਕੁਝ ਵੀ ਆ, ਨੁਕਸਾਨ ਘੱਟ ਕਰੂਗਾ, ਇਸ ਤਰ੍ਹਾਂ ਇਹਨਾਂ ਨੇ ਕਵਰ ਕੀਤੀਆਂ ਹੋਈਆਂ ਸੀ। ਪਰ ਇਸ ਦੇ ਬਾਵਜੂਦ ਵੀ ਰਸ਼ੀਆ ਵਾਲੇ ਕਾਫੀ ਨੁਕਸਾਨ ਕਰਨ ਦੇ ਵਿੱਚ ਕਾਮਯਾਬ ਹੋਏ ਆ। ਰਸ਼ੀਆ ਦਾ ਇਸ ਮੌਸਮ ਦੇ ਵਿੱਚ ਹਮਲੇ ਜ਼ਿਆਦਾ ਵਧਾਉਣ ਦਾ ਕਾਰਨ ਇਹ ਆ ਕਿ ਉੱਥੇ ਜਿਹੜੇ ਹਾਲਾਤ ਆ ਉਹਨੂੰ ਹੋਰ ਬੱਤਰ ਕੀਤਾ ਜਾ ਸਕੇ, ਤਾਂ ਜੋ ਜਿਹੜੇ ਯੂਕਰੇਨ ਦੇ ਵਿੱਚ ਥੋੜੇ ਬਹੁਤੇ ਲੋਕ ਰਹਿ ਵੀ ਰਹੇ ਆ, ਉਹ ਵੀ ਜ਼ੇਲੈਂਸਕੀ ਜਾਂ ਜਿਹੜੀ ਸਰਕਾਰ ਲੜ ਰਹੀ ਆ ਰਸ਼ੀਆ ਦੇ ਖਿਲਾਫ, ਉਹਦੇ ਖਿਲਾਫ ਹੋ ਸਕਣ। ਤਾਂ ਜੋ ਜੇਕਰ ਲੋਕ ਵੀ ਅੰਦਰ ਖਾਤੇ ਵਾਲੇ ਜਿਹੜੇ ਆ ਸਰਕਾਰ ਦੇ ਖਿਲਾਫ ਹੋ ਜਾਂਦੇ ਆ, ਤਾਂ ਫਿਰ ਲੜਾਈ ਜਿਹੜੀ ਆ ਉਹ ਜ਼ਿਆਦਾ ਦੇਰ ਨਹੀਂ ਚੱਲ ਸਕਦੀ ਹੁੰਦੀ, ਕਿਉਂਕਿ ਲੋਕ ਵੀ ਤੰਗ ਆ ਜਾਂਦੇ ਆ ਕਿ ਸਾਨੂੰ ਇੱਥੇ ਇੱਕ ਤਰ੍ਹਾਂ ਦੇ ਨਾਲ ਕਿੰਨਾ ਇਹ ਖਰਾਬ ਹਾਲਾਤਾਂ ਦੇ ਵਿੱਚ ਰੱਖਿਆ ਜਾ ਰਿਹਾ। ਸੋ ਇਸ ਲਈ ਹੀ ਰਸ਼ੀਆ ਦੁਆਰਾ ਜਿਹੜੇ ਵੀ ਇਹ ਪਬਲਿਕ ਸੈਕਟਰ ਹੈਗੇ ਆ, ਜਿਹਦੇ ਵਿੱਚ ਇਹਨਾਂ ਦੇ ਬਿਜਲੀ ਘਰ ਹੋ ਗਏ, ਇਹ ਰੇਲ ਲਾਈਨਾਂ ਹੋ ਗਈਆਂ ਜਾਂ ਹੋਰ ਬੱਸ ਸਟਾਪ ਹੋ ਗਏ, ਜਿਹੜੇ ਵੀ ਆਵਾਜਾਈ ਦੇ ਸਾਧਨ ਆ ਜਾਂ ਜਿਨ੍ਹਾਂ ਤੋਂ ਬਿਜਲੀ ਜਾਊਗੀ, ਅੱਗੇ ਮੌਸਮ ਉੱਥੇ ਸਰਦੀ ਦਾ ਹੈ ਯੂਕਰੇਨ ਦੇ ਵਿੱਚ, ਲੋਕ ਜਿਹੜੇ ਆ ਹੋਰ ਤੰਗ ਪਰੇਸ਼ਾਨ ਹੋਊਗੇ, ਇਸ ਤਰ੍ਹਾਂ ਦੇ ਹਾਲਾਤ ਉੱਥੇ ਪੈਦਾ ਕਰਨ ਦੀ ਕੋਸ਼ਿਸ਼ ਇਹ ਰਸ਼ੀਆ ਦੁਆਰਾ ਕੀਤੀ ਜਾ ਰਹੀ ਆ। ਸੋ ਇਹ ਵੀ ਇੱਕ ਯੁੱਧ ਨੀਤੀ ਦਾ ਹੀ ਹਿੱਸਾ ਆ। ਸੱਠ ਪਰਸੈਂਟ ਜਿਹੜੀ ਯੂਕਰੇਨ ਦੀ ਇਹ ਗੈਸ ਪ੍ਰੋਡਕਸ਼ਨ ਆ ਉਹ ਘਟ ਚੁੱਕੀ ਆ। ਸੋ ਇਹ ਲੜਾਈ ਆ ਇਹਨੂੰ ਚਾਰ ਸਾਲ ਹੋ ਚੁੱਕੇ ਆ। ਜੇ ਅਮਰੀਕਾ ਇਹ ਚੀਜ਼ ਕਹਿੰਦਾ ਹੈ ਕਿ ਜਿਹੜੀ ਲੜਾਈ ਪੁਤਿਨ ਜਾਂ ਰਸ਼ੀਆ ਕੁਝ ਹੀ ਦਿਨਾਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਜਿੱਤ ਸਕਦਾ ਸੀਗਾ, ਸਿਰਫ ਅਮਰੀਕਾ ਜਾਂ ਯੂਰਪ ਵਾਲਿਆਂ ਦੀ ਮਦਦ ਦੇ ਨਾਲ ਹੀ ਇਹ ਇੰਨਾ ਲੰਬਾ ਇਹ ਲੜਾਈ ਜਿਹੜੀ ਆ ਉਹ ਚੱਲ ਸਕੀ ਆ। ਚਾਰ ਸਾਲ ਹੋ ਗਏ ਆ, ਹਾਲੇ ਵੀ ਇਹ ਲੜਾਈ ਜਿਹੜੀ ਆ ਚੱਲ ਰਹੀ ਆ। ਕਿਤੇ ਨਾ ਕਿਤੇ ਕਾਰਨ ਇਹ ਬਿਲਕੁਲ ਸਹੀ ਵੀ ਆ। ਅਮਰੀਕਾ ਜਾਂ ਪਿੱਛੇ ਯੂਰਪ ਵਾਲੇ ਪੂਰੀ ਆਪਣਾ ਸਹਾਇਤਾ ਦੇ ਰਹੇ ਆ, ਪੈਸਾ ਧੇਲਾ ਦੇ ਰਹੇ ਆ, ਹਥਿਆਰ ਦੇ ਰਹੇ ਆ। ਇਹਦੀ ਵਜ੍ਹਾ ਕਰਕੇ ਹੀ ਯੂਕਰੇਨ ਇੰਨਾ ਸਮਾਂ ਇਹ ਟਕਰਾ ਉਹਦੇ ਨਾਲ ਲੈ ਸਕਿਆ, ਟੱਕਰ ਲੈ ਸਕਿਆ ਰੂਸ ਦੇ ਨਾਲ। ਇਹ ਅਮਰੀਕਾ ਦੀ ਅਮਰੀਕਾ ਦੀ ਇੱਕ ਏਜੰਸੀ ਦੀ ਰਿਪੋਰਟ ਆ, S C S I S the report ਆ, ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਆ। ਉਹਦੇ ਮੁਤਾਬਕ ਇਹ ਜਿਹੜੀ ਜੰਗ ਆ ਇਹਦੇ ਵਿੱਚ ਰੂਸ ਦੇ ਢਾਈ ਲੱਖ ਦੇ ਕਰੀਬ ਸੈਨਿਕ ਮਰਿਆ, ਰੂਸ ਦੇ ਢਾਈ ਲੱਖ ਦੇ ਕਰੀਬ ਮਰਿਆ, ਤੇ ਇਹਦੇ ਵਿੱਚ ਸਾਢੇ ਨੌਂ ਲੱਖ ਦੇ ਕਰੀਬ ਜਿਹੜੇ ਸੈਨਿਕ ਆ ਰੂਸ ਦੇ, ਉਹ ਜ਼ਖਮੀ ਹੋਏ ਆ, ਤੇ ਦੂਜੇ ਪਾਸੇ ਜਿਹੜਾ ਯੂਕਰੇਨ ਆ, ਉਹਦੇ ਵਿੱਚ ਇੱਕ ਲੱਖ ਦੇ ਕਰੀਬ ਸੈਨਿਕ ਮਰੇ ਆ, ਜਦਕਿ ਚਾਰ ਲੱਖ ਦੇ ਕਰੀਬ ਆ ਜਿਹੜੇ ਜ਼ਖਮੀ ਹੋਏ ਆ ਸੈਨਿਕ। ਇਹ ਅਮਰੀਕਾ ਦੀ ਰਿਪੋਰਟ ਆ, ਹੋ ਸਕਦਾ ਇਹਦੇ ਵਿੱਚ ਰਸ਼ੀਆ ਦਾ ਘਾਟਾ ਜ਼ਿਆਦਾ ਦਿਖਾਇਆ ਗਿਆ ਹੋਵੇ, ਕਿਉਂਕਿ ਅਮਰੀਕਾ ਨੇ ਰਸ਼ੀਆ ਦਾ ਘਾਟਾ ਹੀ ਦਿਖਾਉਣਾ ਹੈ। ਫਿਲਹਾਲ ਮੈਂ ਤੁਹਾਨੂੰ ਇੱਕ ਅੰਕੜੇ ਜੇ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਇਸ ਤਰ੍ਹਾਂ ਦੇ ਜਿਹੜੇ ਅੰਕੜੇ ਆ ਉਹ ਸਾਹਮਣੇ ਆ ਰਿਹਾ। ਬੇਸ਼ੱਕ ਜਿਹੜੇ ਰਸ਼ੀਆ ਤੋਂ ਅੰਕੜੇ ਆਊਗੇ, ਉਹਦੇ ਵਿੱਚ ਰਸ਼ੀਆ ਵਾਲੇ ਕਹੂਗੇ ਕਿ ਸਾਡੇ ਬੰਦੇ ਘੱਟ ਮਰਿਆ, ਅਸੀਂ ਜਿਹੜੇ ਯੂਕਰੇਨ ਵਾਲੇ ਆ ਜ਼ਿਆਦੇ ਮਾਰਿਆ। ਪਰ ਜੇ ਗੱਲ ਕਰੀਏ ਤਾਂ ਦੋਨਾਂ ਹੀ ਦੇਸ਼ਾਂ ਦਾ ਕਾਫੀ ਨੁਕਸਾਨ ਹੋਇਆ। ਯੂਕਰੇਨ ਤਾਂ ਇੱਕ ਤਰ੍ਹਾਂ ਦੇ ਨਾਲ ਹੱਸਦਾ ਬਸਦਾ ਦੇਸ਼ ਹੈਗਾ। ਇੰਡੀਆ ਤੋਂ ਵੀ ਬਹੁਤ ਸਾਰੇ ਸਟੂਡੈਂਟ ਯੂਕਰੇਨ ਪੜ੍ਹਨ ਜਾਂਦੇ ਸੀਗੇ, ਇੱਥੋਂ ਤੱਕ ਕਿ ਮੈਡੀਕਲ ਦੀ ਪੜ੍ਹਾਈ ਆਪਣੇ ਬਹੁਤ ਸਾਰੇ ਸਟੂਡੈਂਟ ਉੱਥੇ ਪੜ੍ਹਨ ਜਾਂਦੇ ਸੀ, ਸਸਤੀ ਪੈਂਦੀ ਸੀ, ਇੰਡੀਆ ਨਾਲੋਂ ਵੀ ਸਸਤੀ ਪੈਂਦੀ ਸੀ। ਸੋ ਇੱਕ ਹੱਸਦਾ ਬਸਦਾ ਦੇਸ਼ ਇਸ ਵੇਲੇ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ। ਸਿਰਫ ਕਹਿ ਸਕਦੇ ਹਾਂ ਕਿ ਅਮਰੀਕਾ ਦੀ ਚੱਕ ਚਾ ਕੇ ਜਾਂ ਯੂਕਰੇਨ ਉਹ ਯੂਰਪ ਵਾਲਿਆਂ ਦੀ ਚੱਕ ਚਾ ਕੇ ਕਹਿ ਸਕਦੇ ਹਾਂ। ਰਸ਼ੀਆ ਨੂੰ ਵੀ ਇਹ ਜਿਹੜੀ ਆਪਣੀ ਲੜਾਈ ਹੈ, ਇਹਨੂੰ ਚੱਲਦੀ ਰੱਖਣ ਦੇ ਲਈ ਜੋ ਵੀ ਸਾਜੋ ਸਮਾਨ ਦੇ ਲਈ ਪੈਸਾ ਧੇਲਾ ਹੈ, ਉਹ ਆਪਣੇ ਐਨਰਜੀ ਸੋਰਸਸ ਵੇਚ ਕੇ ਜਾਂ ਤੇਲ ਵੇਚ ਕੇ, ਗੈਸ ਵੇਚ ਕੇ ਜਾਂ ਕੋਈ ਹੋਰ ਆਪਣੇ ਇਹ ਖਣਿਜ ਪਦਾਰਥ ਵੇਚ ਕੇ ਉੱਥੋਂ ਲੈਣਾ ਪੈ ਰਿਹਾ। ਤੇ ਸੈਂਕਸ਼ਨਸ ਇੰਨੇ ਕੁ ਲਾਇਓ ਆ ਰਸ਼ੀਆ ਦੇ ਉੱਤੇ ਜਾਂ ਉਹਦੇ ਤੋਂ ਖਰੀਦਣ ਵਾਲਿਆਂ ਦੇ ਉੱਤੇ ਕਿ ਉਹਨੂੰ ਰਸ਼ੀਆ ਨੂੰ ਆਪਣਾ ਜਿਹੜਾ ਤੇਲ ਵੀ ਹੈ ਜਾਂ ਕੋਈ ਹੋਰ ਆਪਣੀਆਂ ਵਸਤਾਂ ਜਿਹੜੀਆਂ ਉਹਦੀ ਜ਼ਮੀਨ ਚੋਂ ਨਿਕਲਦੀਆਂ, ਉਹ ਸਸਤੀਆਂ ਵੇਚਣੀਆਂ ਪੈ ਰਹੀਆਂ। ਤੇ ਜਿਹੜੀ ਰਸ਼ੀਆ ਦੀ ਕਰੰਸੀ ਵੀ ਆ, ਉਹ ਵੀ ਬਹੁਤ ਇਸ ਵੇਲੇ ਡਾਊਨ ਜਾ ਚੁੱਕੀ ਆ। ਜੇ ਰਸ਼ੀਆ ਦੀ ਕਰੰਸੀ ਕਿਸੇ ਹੋਰ ਦੇਸ਼ ਦੇ ਵਿੱਚ ਚਲਾਉਣੀ ਇਸ ਵੇਲੇ ਬਹੁਤ ਔਖੀ ਹੋਈ ਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇੱਕ ਪ੍ਰੈਸ਼ਰ ਆ, ਉਹ ਰਸ਼ੀਆ ਦੇ ਉੱਤੇ ਵੀ ਆ ਕਿ ਇਹ ਲੜਾਈ ਜਿਹੜੀ ਆ ਉਹਨੂੰ ਛੇਤੀ ਤੋਂ ਛੇਤੀ ਖਤਮ ਕੀਤਾ ਜਾ ਸਕੇ। ਪਰ ਹਾਲੇ ਇਸ ਜੰਗ ਦਾ ਮਸਲਾ ਇੰਨੀ ਛੇਤੀ ਜਿਹੜਾ ਆ ਸੁਲਝਦਾ ਨਜ਼ਰ ਨਹੀਂ ਆ ਰਿਹਾ। ਟੋਟਲ ਯੂਕਰੇਨ ਦਾ ਵੀਹ ਪਰਸੈਂਟ ਹਿੱਸਾ ਜਿਹੜਾ ਆ ਉਹ ਰਸ਼ੀਆ ਨੇ ਪਿਛਲੇ ਚਾਰ ਕੁ ਸਾਲ ਦੇ ਵਿੱਚ ਇਹਦਾ ਕੈਪਚਰ ਕੀਤਾ ਹੈ, ਜਿਹਦੇ ਵਿੱਚ ਲਹਾਨਕ, ਡੋਨੇਟਸਕ, ਇਹ ਜ਼ਪੋਰੀਜ਼ੀਆ, ਖੇਰਸਨ ਇਹ ਵਾਲੇ ਜਿਹੜੇ ਰਾਜ ਆਉਂਦੇ ਆ। ਜਿਹੜਾ ਕਰੀਮੀਆ ਸੀਗਾ, ਉਹ ਤਾਂ ਦੋ ਹਜ਼ਾਰ ਚੌਦਾਂ ਚ ਇਹਨਾਂ ਨੇ ਪਹਿਲਾਂ ਹੀ ਕਬਜ਼ਾ ਕਰ ਲਿਆ ਸੀਗਾ। ਪਰ ਹੁਣ ਰੀਸੈਂਟਲੀ ਜਿਹੜਾ ਕਿ ਮਾਸਕੋ ਨੇ ਕਲੇਮ ਕੀਤਾ ਹੈ, ਰਸ਼ੀਆ ਨੇ ਕਲੇਮ ਕੀਤਾ ਹੈ ਕਿ ਉਹਨਾਂ ਨੇ ਇੱਕ ਹੋਰ ਜਿਹੜੀ ਸਿਟੀ ਸੀਗੀ ਇਹ ਯੂਕਰੇਨ ਦੀ, ਜਿਹੜੀ ਕਿ ਬੜੀ ਮਹੱਤਵਪੂਰਨ ਸਿਟੀ ਸੀਗੀ, ਸਾਰੀ ਹੀ ਲੌਜਿਸਟਿਕ ਜਿਹੜੀ ਸਪੋਰਟ ਸੀਗੀ ਉਹ ਉੱਥੋਂ ਹੀ ਆਉਂਦੀ ਸੀਗੀ, ਸਪੈਸ਼ਲੀ ਡੋਨੇਟਸਕ ਤੇ ਲੁਹਾਂਸਕ, ਇਹ ਦੋਨਾਂ ਰਾਜਾਂ ਨੂੰ ਮਿਲਾ ਕੇ ਇੱਕ ਡੋਨਬਸ ਨਾਮ ਦੀ ਜਗ੍ਹਾ ਬਣਦੀ ਆ, ਉੱਥੇ ਸਾਰਾ ਹੀ ਜਿਹੜਾ ਸਾਜੋ ਸਮਾਨ ਸੀਗਾ ਉਸੇ ਹੀ ਸਿਟੀ ਤੋਂ ਹੀ ਆਉਂਦਾ ਸੀ। ਨਾਮ ਹੈ ਇਹ ਪੋਕਰੋਵਸਕ, ਇਹ ਡੋਨੇਟਸਕ ਜਿਹੜਾ ਏਰੀਆ ਉਹਦੇ ਲਾਗੇ ਹੀ ਪੈਂਦੀ ਆ। ਸੋ ਇਹ ਵਾਲਾ ਜਿਹੜਾ ਪੋਕਰੋ ਇਹ ਜਿਹੜਾ ਪੋਕਰੋਵਸਕ ਇਹ ਵਾਲੀ ਜਿਹੜੀ ਸਿਟੀ ਆ, ਇਹਦੇ ਤੇ ਇਸ ਵੇਲੇ ਜਿਹੜਾ ਰਸ਼ੀਆ ਦਾ ਕਬਜ਼ਾ ਹੋ ਚੁੱਕਿਆ, ਰਸ਼ੀਆ ਜਿੱਦਾਂ ਕਲੇਮ ਕਰਦਾ। ਰਸ਼ੀਆ ਦੀ ਜਿਹੜੀ ਸੈਨਾ ਸੀਗੀ, ਉਹਨਾਂ ਨੇ ਬਕਾਇਦਾ ਆਪਣਾ ਝੰਡਾ ਝੁੰਡਾ ਲੈ ਕੇ ਜਿਹੜਾ ਇਹ ਜਗ੍ਹਾ ਸੀਗੀ ਪੋਕਰੋਵਸਕ, ਜਿਹੜੀ ਇਹ ਜਗ੍ਹਾ ਸੀਗੀ, ਸਿਟੀ ਸੀਗੀ, ਉੱਥੇ ਦੀਆਂ ਪੂਰੀਆਂ ਵੀਡੀਓਜ਼ ਵੀ ਜਾਰੀ ਕੀਤੀਆਂ ਕਿ ਇਹ ਅਸੀਂ ਪੂਰੀ ਕੈਪਚਰ ਕਰ ਲਈ ਆ। ਉਸ ਸਿਟੀ ਦੀਆਂ ਮਹੱਤਵਪੂਰਨ ਜਿਹੜੀਆਂ ਬਿਲਡਿੰਗਾਂ ਵਗੈਰਾ ਸੀਗੀਆਂ, ਉਹ ਸਾਰਾ ਕੁਝ ਇਹਨਾਂ ਨੇ ਵਿੱਚ ਦਿਖਾਇਆ ਕਿ ਇਹ ਹੁਣ ਰਸ਼ੀਆ ਆਰਮੀ ਦੇ ਅੰਡਰ ਆ ਚੁੱਕੀ ਆ। ਇਸੇ ਦੇ ਵਿਚਕਾਰ ਹੀ ਖਬਰ ਆਉਂਦੀ ਆ ਕਿ ਜ਼ੇਲੈਂਸਕੀ ਹੋ ਸਕਦਾ ਆ ਨਵੇਂ ਸਾਲ, ਯਾਨੀ ਕਿ ਅਗਲੇ ਮਹੀਨੇ ਹੀ ਇਹ ਇੰਡੀਆ ਵਿਜ਼ਿਟ ਕਰ ਸਕਦੇ ਆ। ਥੋੜਾ ਹੀ ਸਮਾਂ ਪਹਿਲਾਂ ਪੁਤਿਨ ਹਾਲੇ ਇੰਡੀਆ ਦੇ ਵਿੱਚੋਂ ਵਿਜ਼ਿਟ ਕਰਕੇ ਗਏ ਆ, ਦੋ ਦਿਨ ਦਾ ਦੌਰਾ ਸੀਗਾ ਉਹਨਾਂ ਦਾ, ਚਾਰ ਤੇ ਪੰਜ ਦਸੰਬਰ ਦਾ। ਸੋ ਹੁਣ ਪੁਤਿਨ ਤੇ ਹੁਣ ਜ਼ੇਲੈਂਸਕੀ ਨੂੰ ਇੱਥੇ ਲਿਆ ਕੇ ਮਤਲਬ ਕਿ ਉਹਦੇ ਨਾਲ ਵੀ ਗੱਲਬਾਤ ਕੀਤੀ ਜਾਊਗੀ। ਇਹਦੇ ਨਾਲ ਇਹ ਸੰਦੇਸ਼ ਜਿਹੜਾ ਯੂਰਪ ਜਾਂ ਅਮਰੀਕਾ ਵਾਲੀ ਇੱਕ ਲੌਬੀ ਨੂੰ ਦੇਣ ਦੀ ਕੋਸ਼ਿਸ਼ ਮੈਨੂੰ ਲੱਗਦਾ ਹੈ ਕਿ ਕੀਤੀ ਜਾਊਗੀ ਕਿ ਜੇਕਰ ਅਸੀਂ ਪੁਤਿਨ ਨੂੰ ਬੁਲਾ ਸਕਦੇ ਹਾਂ ਤਾਂ ਅਸੀਂ ਜ਼ੇਲੈਂਸਕੀ ਦੇ ਨਾਲ ਵੀ ਸੇਮ ਵਿਵਹਾਰ ਕਰ ਸਕਦੇ ਹਾਂ। ਪਰ ਇਹ ਦੇਖਣਾ ਬਣੂਗਾ ਕਿ ਜਿਸ ਤਰ੍ਹਾਂ ਪੁਤਿਨ ਨੂੰ ਖੁਦ ਲੈਣ ਗਏ ਸੀਗੇ ਇਹ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਕਿ ਜ਼ੇਲੈਂਸਕੀ ਨੂੰ ਵੀ ਉਸੇ ਤਰ੍ਹਾਂ ਹੀ ਲੈ ਕੇ ਆਉਂਦੇ ਆ। ਸੋ ਇੱਕ ਤਰ੍ਹਾਂ ਦੇ ਨਾਲ ਇਹ ਜੀਓਪੋਲਿਟਿਕਸ ਦੇ ਵਿੱਚ ਪੂਰਾ ਬੈਲੈਂਸ ਰੱਖਣ ਦੀ ਇੰਡੀਆ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਅਮਰੀਕਾ ਤੇ ਜਿਹੜੀ ਯੂਰਪ ਵਾਲੀ ਲੌਬੀ ਆ ਉਹਦੇ ਨਾਲ ਵੀ ਉਨਾ ਕੁ ਖੜ੍ਹੇ ਆ ਜਿੰਨਾ ਰਸ਼ੀਆ ਦੇ ਨਾਲ ਖੜ੍ਹੇ ਆ। ਹੁਣ ਜਦੋਂ ਜ਼ੇਲੈਂਸਕੀ ਇੰਡੀਆ ਦੇ ਵਿੱਚ ਆਊਗਾ, ਪੁਤਿਨ ਕਦੀ ਵੀ ਖੁਸ਼ ਨਹੀਂ ਹੋਊਗਾ, ਇਹ ਜ਼ਾਹਰ ਆ। ਬੇਸ਼ੱਕ ਆਪਣਾ ਮੀਡੀਆ ਜੋ ਮਰਜ਼ੀ ਕਹੀ ਜਾਏ, ਪੁਤਿਨ ਤੇ ਇੰਡੀਆ ਭਰਾ ਆ, ਦੋਸਤ ਆ, ਜੋ ਮਰਜ਼ੀ ਕਰ ਲਓ, ਪਰ ਕਿਤੇ ਨਾ ਕਿਤੇ ਰਸ਼ੀਆ ਜੋ ਚਾਈਨਾ ਲਈ ਸੋਚਦਾ ਇੰਡੀਆ ਲਈ ਉਸ ਤਰ੍ਹਾਂ ਨਹੀਂ ਸੋਚ ਸਕਦਾ, ਕਿਉਂਕਿ ਇੰਡੀਆ ਦੀ ਵਿਦੇਸ਼ ਨੀਤੀ ਹੀ ਇਸ ਤਰ੍ਹਾਂ ਦੀ ਆ ਕਿ ਸਾਰੇ ਹੀ ਮੁਲਕਾਂ ਨੂੰ ਖੁਸ਼ ਰੱਖ ਕੇ, ਸਾਥ ਰੱਖ ਕੇ ਚੱਲਣਾ ਆ, ਇਹ ਅਮਰੀਕਾ ਨੂੰ ਵੀ ਤੇ ਰਸ਼ੀਆ ਨੂੰ ਵੀ ਤੇ ਯੂਰਪ ਨੂੰ ਵੀ। ਚਾਈਨਾ ਜੋ ਸਟੈਂਡ ਲੈਂਦਾ ਆ, ਜੇ ਉਹ ਯੂਕਰੇਨ ਦੇ ਬਾਰੇ ਵੀ, ਰਸ਼ੀਆ ਤੇ ਯੂਕਰੇਨ ਦੀ ਵਾਰੀ ਵੀ ਜੋ ਸਟੈਂਡ ਆ ਚਾਈਨਾ ਦਾ, ਉਹ ਰਸ਼ੀਆ ਦੇ ਪੱਖ 'ਚ ਹੀ ਆ, ਉਹ ਯੂਕਰੇਨ ਦੇ ਹੱਕ 'ਚ ਕਦੀ ਵੀ ਨਹੀਂ ਭੁਗਤਿਆ, ਚਾਹੇ ਯੂ ਐਨ ਦੇ ਵਿੱਚ ਚਾਹੇ ਕੋਈ ਹੋਰ ਅੰਤਰਰਾਸ਼ਟਰੀ ਮੰਚ ਹੋਇਆ, ਉਹਦੇ ਵਿੱਚ ਉਹ ਰਸ਼ੀਆ ਦੇ ਹੱਕ 'ਚ ਹੀ ਭੁਗਤਿਆ ਆ ਚਾਈਨਾ। ਪਰ ਇੰਡੀਆ ਚਾਹੇ ਯੂ ਐਨ ਸੀਗਾ ਚਾਹੇ ਅੰਤਰਰਾਸ਼ਟਰੀ ਮੰਚ ਸੀਗਾ, ਉਹਦੇ ਤੇ ਹਮੇਸ਼ਾ ਹੀ ਦੋਨੋਂ ਪਾਸੇ ਵਾਲੀ ਗੱਲ ਹੀ ਕੀਤੀ ਆ, ਰਸ਼ੀਆ ਵੱਲ ਦੀ ਵੀ, ਯੂਕਰੇਨ ਵੱਲ ਦੀ ਵੀ, ਅਮਰੀਕਾ ਵੱਲ ਦੀ ਵੀ, ਕਿਉਂਕਿ ਜਦੋਂ ਵੀ ਕੋਈ ਔਖਾ ਟਾਈਮ ਆਇਆ ਤੇ ਚਾਈਨਾ ਤੇ ਇੰਡੀਆ 'ਚੋਂ ਰਸ਼ੀਆ ਨੂੰ ਇੱਕ ਚੁਣਨਾ ਪਿਆ ਤਾਂ ਉਹ ਤੁਸੀਂ ਦੱਸ ਦਿਓ ਫਿਰ ਉਹ ਕਿਹਨੂੰ ਚੁਣੂਗਾ। ਸੋ ਇਹ ਸਾਰੀ ਖਬਰਸਾਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਤਾਂ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਕਮੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।